ਮੈਨੂੰ ਬੁਲਾਇਆ, ਮੈਂ ਨੀਵਾਂ ਹੋ ਕੇ ਜਾਊਂਗਾ। ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ, ਸਟੇਟਮੈਂਟ ਮੇਰੀ ਵੀ ਉਹ ਕਿਉਂ ਦਿੱਤੀ? ਮੈਂ ਉਹ ਦੱਸ ਦੂੰਗਾ, ਮੈਨੂੰ ਸਪਸ਼ਟ ਕਰਨ ਲਈ ਭੇਜਿਆ, ਮੇਰਾ ਸਪਸ਼ਟੀਕਰਨ, ਮੈਂ ਸਪਸ਼ਟਤਾ ਕਰਕੇ ਆਊਂਗਾ। ਨਾ ਹੀ ਮੈਂ ਕੋਈ ਹਿਸਾਬ ਲੈਣ ਚੱਲਿਆ, ਮੈਂ ਤਾਂ ਹਿਸਾਬ ਦੇਣ ਚੱਲਿਆ, ਮੈਂ ਤਾਂ ਆਪਣਾ ਹਿਸਾਬ ਦੇਣ ਚੱਲਿਆ। ਮੈਂ ਹਿਸਾਬ ਲੈਣ ਕਦੋਂ ਚੱਲਿਆ? ਮੈਂ ਕੌਣ ਹੁੰਦਾ ਜੀ ਹਿਸਾਬ ਮੰਗਣ ਵਾਲਾ? ਪ੍ਰਧਾਨ ਜੀ ਨੇ ਆਪ ਕਿਹਾ 10-20 ਘੁਟਾਲੇ ਤਾਂ ਕਹਿੰਦੇ ਸਾਡੇ ਹੁੰਦੇ ਹੀ ਰਹਿੰਦੇ। ਫਿਰ ਇਹ ਕੀ ਹੈ ਜੀ? ਫਿਰ ਉਹ ਕਹਿੰਦੇ ਜੀ IPC ਧਾਰਾ, ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ FIR ਕਰਾਉਂਦੀ ਸੀ, ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ? ਨਾਲੇ ਜਦੋਂ ਤਾਂ ਆਪ ਵਰਤਣਾ ਹੁੰਦਾ, ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਨੇ। ਜਦੋਂ ਕੋਈ ਇੱਧਰ ਨੂੰ ਕੋਈ ਜਾਂਚ ਹੋ ਜਾਏਗਾ, ਅਸੀਂ ਕਾਨੂੰਨ ਦੇ ਦਾਇਰੇ 'ਚ ਹੀ ਨਹੀਂ ਆਉਂਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 16 ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਬੰਦੇ ਦੋਸ਼ੀ ਇਹਦੇ 'ਚ, ਉਹਨਾਂ ਨੇ ਆਪਦੀ ਜਾਂਚ ਦੇ ਵਿੱਚ ਮੰਨਿਆ ਤੇ ਅਸੀਂ ਉਹਨਾਂ ਤੇ FIR ਕਰ ਲਈ। FIR ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦੇ ਲੈਣ ਦੇਣ ਦਾ ਹਿਸਾਬ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 16 ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਬੰਦੇ ਦੋਸ਼ੀ ਇਹਦੇ 'ਚ, ਉਹਨਾਂ ਨੇ ਆਪਦੀ ਜਾਂਚ ਦੇ ਵਿੱਚ ਮੰਨੇ ਹੋਏ ਨੇ ਤੇ ਅਸੀਂ ਉਹਨਾਂ ਤੇ FIR ਕਰ ਲਈ। FIR ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦੇ ਲੈਣ ਦੇਣ ਦਾ ਹਿਸਾਬ ਹੈ। ਪੈਸਿਆਂ ਦਾ ਤਾਂ ਕੋਈ ਵੀ ਨਹੀਂ, ਮੇਰੇ ਖਿਆਲ 'ਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਉਹਦੇ ਪੈਸੇ, ਮੈਂ ਕਿਹਾ ਸਰੂਪ ਕਿੱਧਰ ਗਏ? ਉਹ ਜਿਹੜੀ SIT ਬਣਾਈ ਹੈ ਨਾ, ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ, ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਜੀ, ਪੈਸੇ ਲੱਭਣ ਵਾਸਤੇ ਤਾਂ ਨਹੀਂ ਬਣਾਈ ਨਾ। ਉਹ ਇਹਨੂੰ ਡਾਈਵਰਟ ਕਰਨਾ ਚਾਹੁੰਦੇ ਨੇ। ਤੇ ਹਜੇ ਮਤਲਬ ਜਿਹੜੇ ਉਹਨਾਂ 'ਚ ਬੰਦੇ ਗ੍ਰਿਫਤਾਰ ਕੀਤੇ ਨੇ, ਉਹ ਹਜੇ ਪੁਲਿਸ ਰਿਮਾਂਡ ਤੇ ਨੇ, ਫਿਰ ਰਿਪੋਰਟ ਬਣੂਗੀ। ਪਹਿਲਾਂ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ, ਹੈਨਾ? ਉਹ ਤਾਂ ਫਿਰ ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਐਂ ਲੱਗਦਾ ਹੋਣਾ ਵੀ ਮੈਨੂੰ ਫੜਨਗੇ, ਜਾਂ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸੇ ਨੂੰ ਢਾਲ। ਅਸੀਂ ਕੋਈ ਇਹਦੇ 'ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ, ਨਾ ਕੋਈ ਮੱਥਾ ਲਾਉਣ ਵਾਲੀ ਗੱਲ, ਹੈਨਾ? ਮੈਨੂੰ ਬੁਲਾਇਆ, ਮੈਂ ਨੀਵਾਂ ਹੋ ਕੇ ਜਾਊਂਗਾ। ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ, ਸਟੇਟਮੈਂਟ ਮੇਰੀ ਵੀ ਉਹ ਕਿਉਂ ਦਿੱਤੀ ਹੈ? ਮੈਂ ਉਹ ਦੱਸ ਦੂੰਗਾ, ਮੈਨੂੰ ਸਪਸ਼ਟ ਕਰਨ ਲਈ ਭੇਜਿਆ, ਮੇਰਾ ਸਪਸ਼ਟੀਕਰਨ ਹੈ, ਮੈਂ ਸਪਸ਼ਟਤਾ ਕਰਕੇ ਆਊਂਗਾ ਨਾ, ਹੈਨਾ? ਮੈਂ ਜਿੰਨਾ ਕੁ ਉਹਨਾਂ ਨੇ, ਮੈਂ ਉਹਨਾਂ ਨੂੰ ਦੱਸੂਗਾ ਮੇਰੇ ਕੋਲੇ ਆਹ ਆਹ ਚੀਜ਼ਾਂ ਸੀਗੀਆਂ, ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਕੁਝ ਤੁਹਾਡੇ ਕੰਮ ਆ ਸਕਦੀਆਂ, ਤਾਂ ਕਿ ਪੂਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ ਉਹਦਾ, ਤੇ ਉਹਦੇ ਤੇ ਕੋਈ ਇਦਾਂ ਦਾ ਕੋਈ ਉਹ ਨਾ ਲੱਗੇ ਕਿਸੇ ਇੱਕ ਬੰਦੇ ਕਰਕੇ, ਦੋ ਬੰਦਿਆਂ ਕਰਕੇ। ਆਪ ਹੀ ਇਹਨਾਂ ਨੇ ਉਹਨਾਂ ਨੂੰ ਮਤਲਬ ਕੱਢਿਆ, ਵੀ ਨੌਕਰੀ ਤੋਂ ਖਾਰਜ ਕਰਤਾ, ਪਰ ਆਪ ਹੀ ਹਜੇ ਉਹਨਾਂ ਦੇ ਉਹ ਬਿਜ਼ਨਸ ਪਾਰਟਨਰ ਨੇ। ਆਪ ਹੀ ਜਿਹੜੇ ਹੋਟਲ ਚੋਂ ਉਹਨਾਂ ਨੂੰ ਫੜਿਆ, ਉਹ ਹਜੇ ਵੀ ਉਹਨਾਂ ਦੁਆਰਾ ਸਪਾਂਸਰਡ ਕਮਰੇ ਨੇ, ਹਨਾ। ਇੱਥੋਂ ਤਾਂ ਫਿਰ ਸਿੱਧ ਹੀ ਹੁੰਦਾ ਨਾ। ਇਹ ਤਾਂ ਦੱਸਣ ਦੀ ਮੇਰੇ ਖਿਆਲ 'ਚ ਬਠਿੰਡੇ ਵਾਲਿਆਂ ਨੂੰ ਤਾਂ ਲੋੜ ਨਹੀਂ ਹੈਗੀ ਇਹ ਦੱਸਣ ਦੀ ਵੀ ਕੌਣ ਕਿਵੇਂ ਲੜਦਾ, ਕਿਵੇਂ ਕਿੱਥੋਂ। ਪਰ ਹਾਂ, ਨਾ ਹੀ ਕੋਈ ਮੈਂ ਕੋਈ ਹਿਸਾਬ ਲੈਣ ਚੱਲਿਆ, ਮੈਂ ਤਾਂ ਹਿਸਾਬ ਦੇਣ ਚੱਲਿਆ। ਮੈਂ ਤਾਂ ਆਪਣਾ ਹਿਸਾਬ ਦੇਣ ਚੱਲਿਆ। ਮੈਂ ਹਿਸਾਬ ਲੈਣ ਕਦੋਂ ਚੱਲਿਆ? ਮੈਂ ਕੌਣ ਹੁੰਦਾ ਜੀ ਹਿਸਾਬ ਮੰਗਣ ਵਾਲਾ? ਹਾਂ, ਇੰਨਾ ਕਹਿ ਵੀ ਪ੍ਰਧਾਨ ਜੀ ਨੇ ਆਪ ਕਿਹਾ, ਐਸਜੀਪੀਸੀ ਪ੍ਰਧਾਨ, 10-20 ਘੁਟਾਲੇ ਤਾਂ ਕਹਿੰਦੇ ਸਾਡੇ ਹੁੰਦੇ ਹੀ ਰਹਿੰਦੇ। ਫਿਰ ਇਹ ਕੀ ਹੈ ਜੀ? ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ, ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਪੁਰਾਣੀਆਂ ਐਫਆਈਆਰਾਂ ਕੱਢ ਲੈਂਦੇ ਹਾਂ, ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫਆਈਆਰ ਕਰਾਉਂਦੀ ਹੁੰਦੀ ਸੀ, ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ ਜੀ? ਉਹ ਕੋਈ ਹੋਰ ਪੁਲਿਸ ਹੈ? ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ 1968 ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ। ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਹੈ ਨਾ। ਨਾਲੇ ਜਦੋਂ ਤਾਂ ਆਪ ਵਰਤਣਾ ਹੁੰਦਾ, ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਨੇ। ਜਦੋਂ ਕੋਈ ਇੱਧਰ ਨੂੰ ਕੋਈ ਜਾਂਚ ਹੋ ਜਾਏਗਾ, ਅਸੀਂ ਕਾਨੂੰਨ ਦੇ ਦਾਇਰੇ 'ਚ ਹੀ ਨਹੀਂ ਆਉਂਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ 'ਚੋਂ ਦੁੱਧ ਕੱਢ ਕੇ, ਰੋਟੀ 'ਚੋਂ ਰੋਟੀ ਕੱਢ ਕੇ, ਦਸਵੰਧ ਕੱਢ ਕੇ ਸ਼ਰਧਾ ਨਾਲ ਟੇਕ ਕੇ ਆਉਂਦੇ। ਹਰੇਕ ਨੂੰ ਹੱਕ ਹੈਗਾ ਵੀ ਮੇਰਾ ਜਿਹੜਾ ਦਾਨ ਜਾਂ ਮੇਰਾ ਦਸਵੰਧ ਹੈ, ਉਹਦਾ ਕਿੱਥੇ ਜਾ ਰਿਹਾ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਬਹੁਤ ਸਾਲਾਂ ਤੋਂ ਲੜਦੀਆਂ ਹੋਈਆਂ, 14 ਸਾਲ ਹੋ ਗਏ।
14 ਸਾਲ ਹੋ ਗਏ।
ਉਹੀ ਜਿਹੜਾ ਹੈਗਾ ਬੋਰਡ ਆ ਉਹਨਾਂ ਦਾ, ਉਹੀ ਮਤਲਬ ਕਿ ਤੁਸੀਂ ਵੀ ਘੁੰਮਣ ਆ ਜਿਹੜੇ ਮੈਂਬਰ ਹੈਗੇ ਆ, ਕੋਈ ਪੰਜਾਬ ਸਰਕਾਰ ਕੋਈ ਇਨੀਸ਼ੀਏਟਿਵ ਲਵੇਗੀ ਕੋਈ ਮਾੜਾ ਜਿਹਾ?
ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣਾ ਇਹਨਾਂ ਨੇ। ਇਹ ਇਹਨਾਂ ਵੱਲੋਂ ਤਾਂ ਲਿਖਿਆ, ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਸਾਡੀ ਚੋਣਾਂ ਕਰਾ ਲਓ? ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ ਅਭੀ ਫੇਰ ਬਣ ਗਈ। ਉਹਦੇ ਚੋਂ ਬਹੁਤ ਸਾਰੇ ਤਾਂ ਮੇਰੇ ਖਿਆਲ 'ਚ ਦੁਨੀਆ 'ਚ ਨਹੀਂ ਰਹੇ ਮੈਂਬਰ, ਹਨਾ, ਬਹੁਤ ਸਾਰੇ ਬਾਹਰ ਵੀ ਚਲੇ ਗਏ, ਹਨਾ। ਤੋ ਮਤਲਬ ਅੱਛਾ, ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਥਾ ਜੀ, 14 ਸਾਲ ਪਹਿਲਾਂ ਚੁਣੀ ਹੋਈ ਸੰਸਥਾ ਜੀ। ਤੇ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਵਾਲ ਪੈਦਾ ਕਰ ਰਿਹਾ ਜਾਂ ਟਕਰਾਅ ਕਰ ਰਿਹਾ। ਹੁਣ ਬਹੁਤ ਸਾਰੀਆਂ ਮੈਂ ਵੀ ਵੀਡੀਓ ਦੇਖੀਆਂ ਕਿ ਇਸ ਤੋਂ ਪਹਿਲਾਂ ਕਦੇ ਬੁਲਾਇਆ ਨਹੀਂ ਗਿਆ। ਮੈਂ ਜਾਊਂਗਾ, ਕੋਈ ਗੱਲ ਨਹੀਂ। ਅਸੀਂ ਮੱਥਾ ਟੇਕ ਕੇ ਆਉਂਦੇ ਹਾਂ।
ਬੁਲਾਇਆ ਗਿਆ ਪਰ ਗਏ ਨਹੀਂ ਜੀ ਉਹ ਜਿੰਨਾ ਚਿਰ।
ਉਹ ਗਏ ਨਹੀਂ, ਉਹਨਾਂ ਦੀ ਮਰਜ਼ੀ ਹੈ ਜੀ, ਮੈਂ ਉਹਨਾਂ ਬਾਰੇ ਕੁਝ ਨਹੀਂ ਕਰ ਸਕਦਾ। ਮੈਂ ਜਾਊਂਗਾ ਜੀ।
ਮਾਨ ਸਾਹਿਬ, ਜਿਹੜੀ ਜੁਡੀਸ਼ੀਅਲ ਬਲੈਕਲਿਸਟ ਨੂੰ ਲੈ ਕੇ ਅਕਾਲੀਆਂ ਵੱਲੋਂ ਕੱਲ੍ਹ ਦੋਸ਼ ਲਾਏ ਗਏ ਕੁਛ।
ਦੇਖੋ ਜੀ, ਜੋ ਵੀ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਉਹ ਸੈਂਟਰ ਨਾਲ ਵੀ ਟਾਈ ਅਪ ਹੈ। ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਕਿਸੇ ਦੀ ਕੋਈ ਜੇਲ੍ਹ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦਾ। ਜੇ ਕੋਈ ਇਨਪੁਟ ਆਈ ਵੀ ਹੈ, ਅਸੀਂ ਉਹਦੇ ਤੇ ਦੋਨੋਂ ਸਰਕਾਰਾਂ ਦੀ ਜਿਹੜੀਆਂ ਏਜੰਸੀਜ਼ ਨੇ, ਵਿਜੀਲੈਂਸ ਏਜੰਸੀਜ਼ ਨੇ, ਉਹਨਾਂ ਨਾਲ ਟਾਈ ਅਪ ਕਰਕੇ ਅਸੀਂ ਉਹ ਕਰਾਂਗੇ। ਬਾਕੀ ਜੇ ਉਹ ਸਿਰਫ ਇਸ ਕੰਮ ਵਾਸਤੇ ਹੀ ਕਰਦੇ ਆ ਕਿ ਸਾਨੂੰ ਅਪਗ੍ਰੇਡ ਕਰ ਦਿਓ, ਹਨਾ, ਸਾਡੀ ਬੈਰਕ ਬਦਲ ਦਿਓ, ਦੋ ਤਿੰਨ ਵਾਰੀ ਪਹਿਲਾਂ ਇਹ ਪਾ ਚੁੱਕੇ ਨੇ, ਤੇ ਉਹ ਆਉਂਦਾ ਹੋਊਗਾ ਤਰੀਕਾ ਇਹਨਾਂ ਨੂੰ ਇਹ, ਪਰ ਜੋ ਐਜ਼ ਪਰ ਲਾਅ ਹੈ, ਐਜ਼ ਪਰ ਜੇਲ੍ਹ ਮੈਨਿਊ ਹੈ, ਐਜ਼ ਪਰ ਜੇਲ੍ਹ ਲਾਅ ਹੈ, ਉਹਦੇ ਮੁਤਾਬਕ ਹੀ ਟ੍ਰੀਟਮੈਂਟ।
ਮਾਨ ਸਾਹਿਬ, ਤੁਸੀਂ ਜ਼ਿਲ੍ਹਾ ਇਲੈਕਸ਼ਨ ਤੋਂ ਬਾਅਦ ਪਹਿਲੀ ਵਾਰ ਬਠਿੰਡਾ ਆਏ ਹੋ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ 'ਚ ਪਾਰਟੀ ਦੀ ਪਰਫਾਰਮੈਂਸ ਬਠਿੰਡਾ ਜ਼ਿਲ੍ਹੇ 'ਚ ਕਾਫੀ ਵੀਕ ਰਹੀ ਹੈ। ਕੋਈ ਕਾਰਨ ਡਿਸਕਸ ਹੋਏ ਹੋਣਗੇ ਜਾਂ ਕੀ ਵਜ੍ਹਾ ਰਹੀ?
ਨਹੀਂ ਜੀ, ਦੇਖੋ ਪਾਰਟੀ, ਮੈਂ ਕੱਲ੍ਹ ਮਿਲਿਆ ਵੀ ਹਾਂ ਬਹੁਤ ਸਾਰੇ ਸਾਡੇ ਕੈਂਡੀਡੇਟਸ ਨੂੰ, ਜਿਹੜੇ ਜਿੱਤੇ ਵੀ ਹੈ, ਜਿਹੜੇ ਲੜੇ ਵੀ ਹੈ, ਕੁਛ ਕੁਛ ਇਹੋ ਜਿਹੇ ਵੀ ਨੇ ਜਿਹੜੇ ਬਹੁਤ ਘੱਟ ਵੋਟਾਂ 'ਤੇ ਰਹਿ ਵੀ ਗਏ। ਕੋਈ ਗੱਲ ਨਹੀਂ, ਨਵੇਂ ਬੰਦੇ, ਸਾਡੀ ਪਾਰਟੀ 12-13 ਸਾਲ ਪੁਰਾਣੀ ਪਾਰਟੀ ਹੈ, ਪਰ ਜਿਹੜੀ ਪਰਫੋਰਮੈਂਸ 4 ਸਾਲਾਂ ਬਾਅਦ ਹੈ ਤਾਂ ਉਹ ਬਹੁਤ ਹੌਸਲਾ ਵਧਾਊ ਹੈ ਜੀ। ਇਸ ਤੋਂ ਪਹਿਲਾਂ 2013 'ਚ ਵੋਟਾਂ ਪਈਆਂ, 12 'ਚ ਨਹੀਂ ਸਰਕਾਰ ਬਣੀ, ਨਾਲ ਦੀ ਨਾਲ ਇਹਨਾਂ ਨੇ ਵੋਟਾਂ ਪਵਾ ਲਈਆਂ। ਠੀਕ ਹੈ ਜੀ, ਉਹਦੇ 'ਚ ਉਹਨਾਂ ਨੂੰ ਵੋਟਾਂ ਪੈ ਗਈਆਂ। 2018 'ਚ ਪਈਆਂ, 17 ਸਰਕਾਰ ਬਣੀ, ਨਾਲ ਦੀ ਨਾਲ ਉਹਨਾਂ ਨੇ ਵੋਟਾਂ ਪਵਾ ਲਈਆਂ। ਸਾਡੀਆਂ ਵੋਟਾਂ ਜਿਹੜੀਆਂ ਨੇ ਉਹ ਸਰਕਾਰ ਬਣਨ ਤੋਂ ਲਗਭਗ 4 ਸਾਲਾਂ ਬਾਅਦ ਪਈਆਂ ਨੇ, ਤੇ ਫਿਰ ਵੀ ਪਿੰਡਾਂ ਦੇ ਲੋਕਾਂ ਵੱਲੋਂ ਲਗਭਗ 19,000 ਤੋਂ ਵੱਧ ਬੂਥ 'ਤੇ ਵੋਟਾਂ ਪਈਆਂ ਜੀ। 24,000 ਲੋਕ ਟੋਟਲ ਬੂਥ ਹੈ, ਮਤਲਬ 19,000 ਤੋਂ ਵੱਧ ਬੂਥਾਂ 'ਤੇ ਵੋਟਾਂ ਪਈਆਂ, 70-80% ਬੂਥਾਂ 'ਤੇ ਵੋਟਾਂ ਪਈਆਂ ਪਿੰਡਾਂ ਦੀਆਂ। ਤੇ ਪਿੰਡਾਂ ਦੇ ਵਿੱਚੋਂ ਵੀ ਜੇ ਕੋਈ ਤੀਜੇ ਨੰਬਰ 'ਤੇ ਆ ਕੇ ਡਾਇਨਾਸੌਰ ਦੇ ਗਲ 'ਚ ਸੰਗਲ ਪਾਈ ਫਿਰੇ, ਮੈਂ ਕੀ ਕਰ ਸਕਦਾ ਫਿਰ?
ਨਹੀਂ, ਆਪਾਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਰਹੇ ਕਾਫੀ
ਸਾਡਾ ਤਾਂ ਆਪਣੇ ਵੱਲੋਂ ਸਰਵੇ ਜਾਰੀ ਰਹੂਗਾ। ਜਿੱਥੇ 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 ਕੋਈ ਸਾਡੀ ਕਮਜ਼ੋਰੀ ਵੀ ਲੱਗੀ ਹੈ, ਕੈਂਡੀਡੇਟ ਦੀ ਹੋ ਸਕਦੀ ਹੈ, ਹੋ ਸਕਦਾ ਸਾਡੀ ਥੋੜ੍ਹੀ ਬਹੁਤ ਇੰਟਰਨਲ ਫਾਈਟਿੰਗ ਹੋਵੇ, ਕਿਉਂਕਿ ਇਹ ਇਲੈਕਸ਼ਨਾਂ ਜਿਹੜੀਆਂ ਨੇ ਇਹਦੇ ਵਿੱਚ ਰਿਸ਼ਤੇਦਾਰੀਆਂ ਜਾਂ ਇੱਕ ਦੂਜੇ ਦੇ ਮੱਥੇ ਲੱਗਣ ਵਾਲੇ ਹੀ ਵੋਟਰ ਹੁੰਦੇ ਨੇ ਜ਼ਿਆਦਾ, ਇਹਦੇ ਵਿੱਚ ਕੋਈ ਨੈਸ਼ਨਲ ਲੈਵਲ ਦੇ ਜਾਂ ਸਟੇਟ ਲੈਵਲ ਦੇ ਮੁੱਦੇ ਨਹੀਂ ਹੁੰਦੇ। ਸੋ ਅਸੀਂ ਉਹਦੇ 'ਤੇ ਵੀ ਸਮੀਖਿਆ ਕਰ
ਸੀਐਮ ਸਾਹਿਬ, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ ਰੋਜ਼ ਪੰਜਾਬ 'ਚ ਫਿਰੌਤੀਆਂ ਮੰਗੀ ਜਾ ਰਹੀਆਂ ਨੇ, ਲੇਕਿਨ FIR ਦਰਜ ਨਹੀਂ ਹੋ ਰਹੀਆਂ।
ਹਰ ਰੋਜ਼ ਪੁਲਿਸ ਜਿਹੜੀ ਉਹਨਾਂ ਨੂੰ ਜੇ ਕਿਤੇ ਕੋਈ ਘਟਨਾ ਹੁੰਦੀ ਵੀ ਹੈ ਲਾਅ ਐਂਡ ਆਰਡਰ ਦੀ, ਨਾਲ ਦੀ ਨਾਲ ਟਰੈਕ ਕਰਕੇ ਫੜੇ ਵੀ ਜਾ ਰਹੇ ਨੇ। ਕਈ ਤਾਂ ਕਈਆਂ ਨਾਲ ਮੁਕਾਬਲੇ ਵੀ ਹੁੰਦੇ ਨੇ। ਉਹਨਾਂ ਜਿਹੜੇ ਸਰਪੰਚ ਦਾ ਹੋਇਆ ਸੀਗਾ ਬਲਟੋਏ ਪਿੰਡ ਦੇ ਸਰਪੰਚ ਦਾ, ਉਹ ਉੱਥੇ ਮੁਕਾਬਲਾ ਐਨਕਾਊਂਟਰ ਵੀ ਹੋਇਆ। ਸਾਡੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਸੁੱਖ ਸ਼ਾਂਤੀ ਦੇਣਾ ਸਾਡਾ ਫਰਜ਼ ਹੈ, ਠੀਕ ਹੈ ਨਾ? ਪਰ ਜੇ ਕੋਈ ਇੱਦਾਂ ਦਾ ਕੋਈ ਐਲੀਮੈਂਟ ਜਾਣ ਬੁੱਝ ਕੇ ਵਾਲੇ ਤਾਂ ਅਸੀਂ ਹੈ ਹੀ ਨਹੀਂ ਜੀ। ਜਾਣ ਬੁੱਝ ਕੇ ਵਾਲੇ ਤਾਂ ਇਹ ਨੇ ਕਿ ਇਹਨੇ ਆਹ ਪੈਦਾ ਕੀਤਾ ਸੀ, ਇਹਨੇ ਉਹ ਪੈਦਾ ਕੀਤਾ ਸੀ, ਆਹ ਇਹਦਾ ਬੰਦਾ ਉਹ ਇਹਦਾ ਬੰਦਾ। ਸੋ ਉਹ ਹਰੇਕ ਨੂੰ ਇੱਕੋ ਰੱਸੇ ਨਾ ਬੰਨਣ ਬਾਜਵਾ ਸਾਹਿਬ। ਸਾਡੇ ਵੱਲੋਂ ਕੋਈ ਅਸੀਂ ਕਿਸੇ ਦੀ ਪੁਸ਼ਤ ਪਨਾਹੀ ਕਿਸੇ ਗੈਂਗਸਟਰ ਦੀ ਜਾਂ ਕਿਸੇ ਸਮਗਲਰ ਦੀ ਨਹੀਂ ਕਰਦੇ। ਨਸ਼ਿਆਂ ਵਿਰੁੱਧ ਵੀ ਦੂਜਾ ਫੇਜ਼ ਸ਼ੁਰੂ ਹੋ ਗਿਆ ਔਰ ਇਹਨੂੰ ਅਸੀਂ ਐਂਡ ਤੱਕ ਲੈ ਕੇ ਜਾਣਾ ਹੈ, ਔਰ ਸਾਡਾ ਕੋਈ ਮਤਲਬ ਕਿਸੇ ਕਿਸਮ ਦਾ ਕਿਸੇ ਨਾਲ ਸਾਡਾ ਕੋਈ ਹਿੱਸਾ ਪੱਤੀ ਜਾਂ ਕੋਈ ਹੋਰ ਨਹੀਂ।
ਮਾਨ ਸਾਹਿਬ, ਇਸ ਮਾਮਲੇ ਦੇ ਵਿੱਚ ਹੀ ਜਿਹੜਾ ਗੈਂਗਸਟਰਾਂ ਦਾ ਮਾਮਲਾ ਆਪਾਂ ਗੱਲ ਕਰੀਏ, ਜਿਹੜੀ ਇਸ ਤੋਂ ਪਹਿਲਾਂ।